ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, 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 ਮੁਰਦਾਬਾਦ।
ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਸੰਸਦ ਵਿੱਚ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਲਈ ਵਰਤੀ ਸ਼ਬਦਾਵਲੀ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਹੈ, ਜਿਸ ਨੂੰ ਲੈ ਕੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸ਼ੁਭਦੀਪ ਸਿੰਘ ਬਿੱਟੂ ਦੀ ਅਗਵਾਈ ਦੇ ਹੇਠ ਮਲੋਟ ਵਿੱਚ ਸੈਂਕੜੇ ਕਾਂਗਰਸੀ ਵਰਕਰਾਂ ਨੇ ਤਹਿਸੀਲ ਚੌਂਕ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਤੇ ਕੇਂਦਰ ਸਰਕਾਰ ਅਤੇ ਅਮਿਤ ਸ਼ਾਹ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਜ਼ਿਲ੍ਹਾ ਕਾਂਗਰਸ ਪ੍ਰਧਾਨ ਸ਼ੁਭਦੀਪ ਸਿੰਘ ਬਿੱਟੂ, ਸਾਬਕਾ ਵਿਧਾਇਕਾ ਰੁਪਿੰਦਰ ਕੌਰ ਰੂਬੀ ਅਤੇ ਬਲਾਕ ਕਾਂਗਰਸ ਪ੍ਰਧਾਨ ਸ਼ਿਵ ਕੁਮਾਰ ਸ਼ਿਵਾ, ਸੀਨੀਅਰ ਕਾਂਗਰਸੀ ਆਗੂ ਨੱਥੂ ਰਾਮ ਗਾਂਧੀ, ਬਲਾਕ ਦਿਹਾਤੀ ਪ੍ਰਧਾਨ ਜਗਤਪਾਲ ਸਿੰਘ ਬਰਾੜ ਨੇ ਸੰਬੋਧਨ ਕਰਦਿਆਂ ਕਿਹਾ ਕਿ ਭਾਜਪਾ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਸ ਰੁਤਬੇ ਤੇ ਅਹੁਦੇ ਦਾ ਉਹ ਆਨੰਦ ਲੈ ਰਿਹਾ ਹੈ, ਜਿਸ ਪਾਰਲੀਮੈਂਟ ਵਿੱਚ ਬੋਲ ਕੇ ਅਮਿਤ ਸ਼ਾਹ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਅਪਮਾਨ ਕੀਤਾ ਹੈ, ਉਹ ਡਾਕਟਰ ਅੰਬੇਦਕਰ ਸਾਹਿਬ ਦੀ ਹੀ ਦੇਣ ਹੈ। ਉਹਨਾਂ ਕਿਹਾ ਕਿ ਭਾਜਪਾ ਅੱਜ ਵੀ ਐਸਸੀ ਸਮਾਜ ਪ੍ਰਤੀ ਦੋ ਸੌ ਸਾਲ ਪੁਰਾਣਾ ਨਜ਼ਰੀਆ ਰੱਖਦੀ ਹੈ ਤੇ ਮਣੀਪੁਰ ਵਿੱਚ ਐਸਸੀ ਸਮਾਜ ਤੇ ਔਰਤਾਂ ਨਾਲ ਹੋਏ ਦੁਰਵਿਵਹਾਰ ਵਰਗੀਆਂ ਘਟਨਾਵਾਂ ਤੇ ਭਾਜਪਾ ਦੀ ਭੇਦ ਭਰੀ ਚੁੱਪ ਧਾਰਨ ਕੀਤੀ ਹੋਈ ਹੈ। ਇਸ ਪਾਰਟੀ ਦਾ ਅਸਲੀ ਚਿਹਰਾ ਨੰਗਾ ਹੋ ਗਿਆ। ਉਹਨਾਂ ਕਿਹਾ ਕਿ ਇਸ ਮਾਮਲੇ ਤੇ ਅਮਿਤ ਸ਼ਾਹ ਨੂੰ ਮੰਤਰੀ ਮੰਡਲ ਚੋਂ ਅਸਤੀਫਾ ਦੇ ਕੇ ਸਮੂਹ ਐਸਸੀ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਹੈ। ਆਗੂਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਕੇਂਦਰੀ ਗ੍ਰਹਿ ਮੰਤਰੀ ਨੇ ਇਸ ਮਾਮਲੇ ਤੇ ਮਾਫੀ ਨਾ ਮੰਗੀ ਤਾਂ ਉਹ ਸੰਘਰਸ਼ ਹੋਰ ਤੇਜ਼ ਕਰ ਦੇਣਗੇ। ਇਸ ਮੌਕੇ ਵੱਖ-ਵੱਖ ਕਾਂਗਰਸੀ ਆਗੂ ਇਸ ਧਰਨੇ ਦੇ ਵਿੱਚ ਮੌਜੂਦ ਸੀ।
ਕੱਲ੍ਹ ਨਾ ਰਾਜ ਰਾਜ ਸਭਾ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਖਿਲਾਫ ਬਿਆਨ ਦਿੱਤਾ, ਕਾਂਗਰਸ ਪਾਰਟੀ ਸਾਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਦੇ ਪੁਤਲੇ ਫੂਕ ਰਹੀ ਹੈ ਤੇ ਨਿੰਦਾ ਕਰਦੀ ਹੈ। ਤੇ ਅਸੀਂ ਅਸੀਂ ਬੀਜੇਪੀ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਜੇ ਇਹਨਾਂ ਨੇ ਮਾਫੀ ਨਾ ਮੰਗੀ, ਅਸੀਂ ਵੱਡਾ ਸੰਘਰਸ਼ ਕਰਾਂਗੇ।
ਕੱਲ੍ਹ ਅਮਿਤ ਸ਼ਾਹ ਜੀ ਨੇ ਰਾਜ ਸਭਾ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਜੀ ਲਈ ਬਹੁਤ ਹੀ ਮਾੜੀ ਸ਼ਬਦਾਵਲੀ ਯੂਜ਼ ਕੀਤੀ। ਇੱਥੋਂ ਪਤਾ ਚੱਲਦਾ ਹੈ ਕਿ ਅਮਿਤ ਸ਼ਾਹ, ਮੋਦੀ ਸਰਕਾਰ ਤੇ ਬੀਜੇਪੀ ਸਰਕਾਰ ਕਿਹੋ ਜਿਹੀ ਸੋਚ ਦਲਿਤਾਂ ਲਈ ਰੱਖਦੀ ਹੈ। ਕੀ ਉਹ ਇਹ ਸੋਚਦੇ ਆ ਵੀ ਜਿਵੇਂ ਦਲਿਤ ਪਹਿਲਾਂ ਹੁੰਦੇ ਸੀਗੇ, ਸੌ ਦੋ ਸੌ ਸਾਲ ਪਹਿਲਾਂ ਦੀ ਗੱਲ ਕਰੀਏ, ਵੀ ਗੰਦ ਦਾ ਭਰਿਆ ਟੋਕਰਾ ਲੈ ਕੇ ਉਹ ਚੱਲਣ, ਕੀ ਇਹਨਾਂ ਦੇ ਕੰਨਾਂ ਦੇ ਵਿੱਚ ਅਸੀਂ ਤੇਲ ਪਾ ਕੇ ਪਿਘਲਾ ਕੇ ਪਾ ਦਈਏ? ਇਹਦਾ ਮਤਲਬ ਵੀ ਇਹੀ ਸੋਚ ਰੱਖਦੇ ਹਲੇ ਵੀ। ਜੇ ਅਮਿਤ ਸ਼ਾਹ ਜੀ ਪਾਰਲੀਮੈਂਟ ਦੇ ਵਿੱਚ ਖੜੇ ਬੋਲ ਰਹੇ ਆ ਨਾ, ਉਹ ਵੀ ਸੰਵਿਧਾਨ ਨੇ ਦਿੱਤਾ ਹੈ। ਅੱਜ ਅਸੀਂ ਇੱਥੇ ਖੜੇ ਆ, ਅਸੀਂ ਐਮਐਲਏ ਬਣੇ ਆ, ਅਸੀਂ ਐਮਪੀ ਬਣ ਰਹੇ ਆ, ਇਹ ਵੀ ਸਾਨੂੰ ਕਿਹਨੇ ਦਿੱਤਾ ਹੈ? ਸਾਨੂੰ ਇਹ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤੀ ਹੈ, ਸਾਨੂੰ ਸੰਵਿਧਾਨ ਨੇ ਦਿੱਤੀ ਹੈ, ਇਹ ਹੱਕ ਸਾਨੂੰ ਸੰਵਿਧਾਨ ਨੇ ਦਿੱਤਾ ਹੈ। ਤੇ ਇਹ ਇੱਥੋਂ ਪਤਾ ਚੱਲਦਾ ਕਿ ਮੋਦੀ ਸਰਕਾਰ ਕਿੰਨੀ ਮਾੜੀ ਸੋਚ ਰੱਖਦੀ ਹੈ ਦਲਿਤਾਂ ਪ੍ਰਤੀ, ਔਰਤਾਂ ਪ੍ਰਤੀ, ਕਿਹੋ ਜੀ। ਔਰ ਇਹ ਉਹ ਭੁੱਲ ਗਏ ਕਿ ਉਹ ਦਲਿਤਾਂ ਦੀਆਂ ਵੋਟਾਂ ਜੇ ਉਹ ਬਣਦੇ ਆ, ਐਮਪੀ ਬਣਦੇ ਆ, ਐਮਐਲਏ ਬਣਦੇ ਆ, ਤੁਹਾਡੀ ਸਰਕਾਰ ਬਣਦੀ, ਉਹ ਭੁੱਲ ਗਏ ਕਿ ਦਲਿਤਾਂ ਦੀਆਂ ਵੋਟਾਂ ਨਾਲ ਦਲਿਤਾਂ ਦੀਆਂ ਵੋਟਾਂ ਵੀ ਪੈਂਦੀਆਂ ਉਹਨਾਂ ਨੂੰ।
ਅਮਿਤ ਸ਼ਾਹ ਨੇ ਇਸ ਚੀਜ਼ ਦਾ ਰਿਪਲਾਈ ਦਿੱਤਾ ਸੀ ਵੀ ਇਹ ਬਿਨਾਂ ਵਜ੍ਹਾ ਗੱਲ ਦਾ ਮੁੱਦਾ ਬਣਾਇਆ ਗਿਆ, ਮੈਂ ਇੱਕ ਰੂਟੀਨ ਵਰਡਿੰਗ ਵਰਡ ਯੂਜ਼ ਕੀਤਾ ਸੀ, ਉਸ ਵਰਡ ਨੂੰ ਕਾਂਗਰਸ ਪਾਰਟੀ ਨੇ ਇੱਕ ਵੱਡਾ ਮੁੱਦਾ ਬਣਾਤਾ। ਉਸ ਚੀਜ਼ ਨੂੰ ਤੁਸੀਂ ਬਿਆਨ ਕਿਵੇਂ ਦੇਖਦੇ?
ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕਾਂ ਨੂੰ ਦਿਖ ਰਿਹਾ ਹੈ। ਸਾਡੇ ਮੀਡੀਆ ਦੇ ਭਾਈਚਾਰੇ ਦੇ ਲੋਕਾਂ ਨੇ ਵੀ ਦੇਖੀ ਆ ਉਹ ਵੀਡੀਓ, ਕਿੱਦਾਂ ਬੋਲਿਆ ਕਿ ਤੁਸੀਂ ਅੰਬੇਦਕਰ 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 ਕਰਦੇ ਰਹਿੰਦੇ ਹੋ, ਅਗਰ ਤੁਸੀਂ ਇੰਨਾ ਹੀ ਟਾਈਮ ਤੁਸੀਂ ਭਗਵਾਨ ਦਾ ਨਾਮ ਲੈਂਦੇ, ਤੁਸੀਂ ਸਵਰਗਾਂ ਤੱਕ ਪਹੁੰਚ ਜਾਂਦੇ। ਦੇਖੋ, ਕਦੇ ਵੀ ਰਾਜਨੀਤੀ ਤੇ ਧਰਮ ਨੂੰ ਜੋੜਨਾ ਨਹੀਂ ਚਾਹੀਦਾ। ਅਸੀਂ ਸਾਰੇ ਭਗਵਾਨ ਜੀ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜੀ ਸ਼ਬਦਾਵਲੀ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਲਈ ਵਰਤੀ ਹੈ, ਇੱਥੋਂ ਉਹਨਾਂ ਦਾ ਜਿਹੜਾ ਦਿਮਾਗ ਹੈ, ਜਿਹੜੀ ਉਹਨਾਂ ਦੀ ਸੋਚ ਹੈ, ਉਹਦੇ ਬਾਰੇ ਪਤਾ ਚੱਲ ਗਿਆ। ਆ ਮਣੀਪੁਰ ਦੇ ਵਿੱਚ ਦੇਖ ਲਓ ਕੀ ਹਾਲਤ ਹੋਈ ਹੈ, ਦਲਿਤ ਔਰਤਾਂ ਨੇ ਕਿੰਨਾ ਮਾੜਾ, ਇਹ ਸਭ ਤੋਂ ਵੱਧ ਬੀਜੇਪੀ ਦੇ ਲੀਡਰਾਂ ਨੇ ਕੀਤਾ। ਔਰ ਉੱਥੋਂ ਦੇ ਜੋ ਜਿੱਥੇ ਵੀ ਜੋ ਵੀ ਕਾਰਨ ਬਣਦਾ, ਤੁਸੀਂ ਦੇਖਿਆ ਹੋਣਾ ਇੱਕ ਸ਼ਬਦ ਵੀ ਮੋਦੀ ਸਾਹਿਬ ਨੇ ਉਹਨਾਂ ਦੇ ਹੱਕ ਦੇ ਵਿੱਚ ਬੋਲਿਆ, ਹਾਂ ਦਾ ਨਾਰਾ ਮਾਰਿਆ? ਨਹੀਂ ਮਾਰਿਆ। ਨਾ ਅਮਿਤ ਸ਼ਾਹ ਨੇ ਬੋਲਿਆ, ਨਾ ਮੋਦੀ ਸਾਹਿਬ ਨੇ ਬੋਲਿਆ। ਇੱਥੋਂ ਪਤਾ ਚੱਲਦਾ ਕਿ ਬੀਜੇਪੀ ਸਰਕਾਰ ਕੀ ਸੋਚ ਰੱਖਦੀ ਹੈ। ਅਸੀਂ ਇਹੀ ਡਿਮਾਂਡ ਕਰਦੇ ਹਾਂ ਕਿ ਅਮਿਤ ਸ਼ਾਹ ਆਪਦੇ ਅਹੁਦੇ ਤੋਂ ਅਸਤੀਫਾ ਦੇਵੇ, ਨਾਲ ਹੀ ਸਾਰੇ ਦਲਿਤ ਭਾਈਚਾਰੇ ਤੋਂ ਮਾਫੀ ਮੰਗੇ।
ਮੋਦੀ ਸਰਕਾਰ ਦੇ ਆਗੂ ਅਮਿਤ ਸ਼ਾਹ ਜੀ ਨੇ ਅਪਮਾਨਜਨਕ ਸ਼ਬਦ ਜੋ ਭੀਮ ਰਾਓ ਅੰਬੇਦਕਰ ਜੀ ਦੇ ਸਬੰਧ 'ਚ ਬੋਲੇ ਨੇ, ਅੱਜ ਸਾਡੇ ਮਲੋਟ ਸ਼ਹਿਰ ਦੇ ਹਲਕੇ ਦੇ ਅੰਦਰ ਸਮੁੱਚੀ ਕਾਂਗਰਸ ਲੀਡਰਸ਼ਿਪ ਉਸ ਦੇ ਅੰਗੇਸਟ ਇਹ ਉਹਨਾਂ ਦਾ ਪੁਤਲਾ ਸਾੜਿਆ ਗਿਆ ਹੈ। ਸਾਡੇ ਦਲਿਤ ਜੋ ਸਮਾਜ ਨੇ, ਉਹਨਾਂ ਦੇ ਦਿਲਾਂ 'ਚ ਬਹੁਤ ਰੋਸ ਹੈ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਦਿਲਾਂ 'ਚ ਬਹੁਤ ਰੋਸ ਹੈ, ਜੋ ਹੰਕਾਰ ਦੇ ਵਿੱਚ ਚੂਰ ਅਮਿਤ ਸ਼ਾਹ ਜੀ ਨੇ ਅਪਮਾਨਜਨਕ ਸ਼ਬਦ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਬੋਲੇ।
ਦੇਖੋ, ਦੇਸ਼ ਦੇ ਸੰਵਿਧਾਨ ਦੇ ਜਿਹੜੇ ਰਚਯਿਤਾ ਸੀਗੇ ਬਾਬਾ ਭੀਮ ਰਾਓ ਅੰਬੇਡਕਰ ਜੀ, ਉਹਨਾਂ ਦੇ ਪ੍ਰਤੀ ਅਪਸ਼ਬਦਾਵਲੀ ਵਰਤਣਾ ਯਾਨੀ ਆਮ ਲੋਕਾਂ ਨੂੰ ਠੇਸ ਪਹੁੰਚਾਉਣ ਦੇ ਬਰਾਬਰ ਸੀਗਾ, ਜੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਕੀਤਾ ਹੈਗਾ। ਆਮ ਲੋਕਾਂ ਦੇ ਦਿਲਾਂ ਦੇ ਵਿੱਚ ਛੇਕ ਕਰਨ ਦੇ ਬਰਾਬਰ ਹੋਇਆ, ਕਿਉਂਕਿ ਬਹੁਤ ਸਾਰੇ ਕਬੀਲੇ ਇਹੋ ਜਿਹੇ ਨੇ, ਲੋਕ ਇਹੋ ਜਿਹੇ ਨੇ, ਪੂਰੇ ਦੇਸ਼ ਦੇ ਲੋਕ ਜਿਹੜੇ ਭੀਮ ਰਾਓ ਅੰਬੇਡਕਰ ਜੀ ਨੂੰ ਪੂਜਦੇ ਨੇ। ਉਹਨਾਂ ਦੀ ਥਾਂ ਥਾਂ ਤੇ ਸਥਾਪਨਾ ਬਣੀਆਂ ਹੋਈਆਂ ਨੇ। ਲੋਕ ਉੱਥੇ ਜਾ ਕੇ ਉਹਨਾਂ ਨੂੰ ਨਮਸਕਾਰ ਕਰਦੇ ਨੇ ਕਿ ਉਹਨਾਂ ਨੇ ਆਮ ਲੋਕਾਂ ਦੇ ਹੱਕਾਂ ਦੇ ਲਈ ਸੰਵਿਧਾਨ ਲਿਖਿਆ ਸੀ ਤੇ ਅੱਜ ਉਸ ਹੱਕਾਂ ਦੇ ਲਈ ਇੱਥੇ ਫਰੀਡਮ ਫਿਰਦੀ ਹੈ, ਫਰੀਡ ਲੋਕ ਫ੍ਰੀ ਹੋ ਕੇ ਫਿਰਦੇ ਨੇ, ਇਹ ਉਹਨਾਂ ਦੀ ਦੇਣ ਸੀਗੀ। ਉਹਨਾਂ ਦੇ ਲਈ ਅਪਸ਼ਬਦਾਵਲੀ ਵਰਤਣਾ, ਆਮ ਲੋਕਾਂ ਦੇ ਨਾਲ ਖਿਲਵਾੜ ਕਰਨਾ ਸੀ, ਜਿਸ ਦਾ ਵਿਰੋਧ ਅੱਜ ਕਾਂਗਰਸ ਪਾਰਟੀ ਕਰ ਰਹੀ ਹੈ। ਹਰ ਜਗ੍ਹਾ ਤੇ ਪੁਤਲੇ ਫੂਕੇ ਜਾ ਰਹੇ ਨੇ ਤੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਸਰਕਾਰ ਨੇ, ਅਮਿਤ ਸ਼ਾਹ ਜੀ ਨੇ ਇਸ ਦੀ ਮਾਫੀ ਨਾ ਮੰਗੀ ਤਾਂ ਕਾਂਗਰਸ ਪਾਰਟੀ ਵੱਡਾ ਸੰਘਰਸ਼ ਕਰੂਗੀ ਤੇ ਇਸ ਨੂੰ ਵੱਡਾ ਰੂਪ ਦੇਊਗੀ।